ਲੁਧਿਆਣਾ ਵਿੱਚ ਅਠਾਰਾਂ ਅਗਸਤ ਨੂੰ ਸਵੇਰੇ ਛੇ ਵਜੇ ਤੋਂ ਉੱਨੀ ਅਗਸਤ ਨੂੰ ਸਵੇਰੇ ਛੇ ਵਜੇ ਤੱਕ ਪੈਟਰੋਲ ਪੰਪ ਬੰਦ ਰਹਿਣਗੇ। ਕਮਿਸ਼ਨ ਵਧਾਉਣ ਦੀ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੇ ਪੈਟਰੋਲ ਪੰਪ ਸੰਚਾਲਕਾਂ ਨੇ ਹਫ਼ਤਾਵਾਰੀ ਛੁੱਟੀ ਤੇ ਜਾਣ ਦਾ ਐਲਾਨ ਕੀਤਾ, ਜਿਸ ਕਾਰਨ ਹਰ ਐਤਵਾਰ ਪੈਟਰੋਲ ਪੰਪ ਬੰਦ ਰੱਖੇ ਜਾਣਗੇ। ਇਸ ਦੌਰਾਨ ਪ੍ਰੈਸ ਕਾਨਫਰੰਸ ਸੰਬੋਧਨ ਕਰਦਿਆਂ ਪੈਟਰੋਲ ਪੰਪ ਡੀਲਰ ਐਸੋਸੀਏਸ਼ਨ ਦੇ ਨੁਮਾਇੰਦਿਆਂ ਨੇ ਦੋਸ਼ ਲਾਏ ਹਨ ਕਿ ਪਿਛਲੇ ਅੱਠ ਸਾਲ ਤੋਂ ਲਗਾਤਾਰ ਪੈਟਰੋਲ ਪੰਪ ਚਾਲਕਾਂ ਦੇ ਕਮਿਸ਼ਨ ਵਿੱਚ ਵਾਧੇ ਦੀ ਮੰਗ ਕਰਦੇ ਆ ਰਹੇ ਹਨ, ਪਰ ਪੈਟਰੋਲੀਅਮ ਕੰਪਨੀ ਅਤੇ ਸਰਕਾਰਾਂ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਲਗਾਤਾਰ ਅਣਗੌਲਿਆ ਕੀਤਾ ਜਾ ਰਿਹਾ ਹੈ। ਇਨ੍ਹਾਂ ਹਾਲਾਤਾਂ 'ਚ ਆਪਣੇ ਖਰਚੇ 'ਚ ਕਟੌਤੀ ਕਰਨ ਅਤੇ ਹਰ ਹਫ਼ਤਾ ਇੱਕ ਛੁੱਟੀ ਲੈਣ ਲਈ ਉਹਨਾਂ ਨੇ ਹਰ ਐਤਵਾਰ ਨੂੰ ਪੈਟਰੋਲ ਪੰਪ ਬੰਦ ਰੱਖਣ ਦਾ ਫੈਸਲਾ ਕੀਤਾ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਐਂਬੂਲੈਂਸ, ਫਾਇਰ ਬ੍ਰਿਗੇਡ ਵਰਗੀਆਂ ਪ੍ਰਸ਼ਾਸਨਿਕ ਅਤੇ ਐਮਰਜੈਂਸੀ ਸੇਵਾਵਾਂ ਲਈ ਫਿਊਲ ਉਪਲਬਧ ਕਰਵਾਏ ਜਾਣਗੇ।
ਮੈਂ ਰਣਜੀਤ ਸਿੰਘ ਗਾਂਧੀ, ਪ੍ਰਧਾਨ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਲੁਧਿਆਣਾ। ਅੱਜ ਅਸੀਂ ਆਪਣੇ ਡੀਲਰ ਭਰਾਵਾਂ ਦੀ ਮੀਟਿੰਗ ਬੁਲਾਈ ਗਈ ਸੀ ਔਰ ਤੁਹਾਨੂੰ ਪਹਿਲੇ ਵੀ ਅਵਗਤ ਕਰਵਾਇਆ ਗਿਆ ਸੀ ਕਿ ਅਸੀਂ ਇੱਕ ਵੀਕਲੀ ਆਫ ਲੈ ਰਹੇ ਹਾਂ ਔਰ ਫਿਰ ਤੁਹਾਨੂੰ ਅਨਾਉਂਸ ਵੀ ਕੀਤਾ ਗਿਆ ਸੀ ਕਿ ਅਸੀਂ ਤਰੀਕ ਦੱਸਾਂਗੇ। ਉਹ ਤਰੀਕ ਦਾ ਟਾਈਮ ਆ ਗਿਆ ਹੁਣ। ਉਹ ਅਸੀਂ ਅਠਾਰਾਂ ਤਰੀਕ ਤੋਂ ਵੀਕ ਵੀਕਲੀ ਆਫ ਲੈਣਾ ਸ਼ੁਰੂ ਕਰ ਰਹੇ ਹਾਂ।
Every
every week every week ਅਸੀਂ ਇੱਕ ਸੰਡੇ ਨੂੰ, ਜੇਕਰ ਅਭੀ ਹੁਣ ਅਠਾਰਾਂ ਨੂੰ, ਫਿਰ ਅੱਗੇ ਪੱਚੀ ਤਰੀਕ ਨੂੰ।
ਟਾਈਮਿੰਗ ਕੀ ਰੱਖੀ ਹੈ ਤੁਸੀਂ?
ਅਠਾਰਾਂ ਤਰੀਕ ਸਵੇਰੇ ਛੇ ਵਜੇ ਤੋਂ ਲੈ ਕੇ ਉੱਨੀ ਤਰੀਕ ਸਵੇਰੇ ਛੇ ਵਜੇ ਤੱਕ।
ਚੌਵੀ ਘੰਟੇ
ਸਰ, ਜਿਵੇਂ ਕੋਈ ਸਰਕਾਰੀ ਵਾਹਨ ਆ ਜਾਂ ਕੋਈ ਐਮਰਜੈਂਸੀ ਵਾਲਾ ਵਾ ਉਹਨੂੰ ਤੇ
ਐਮਰਜੈਂਸੀ।
ਐਮਰਜੈਂਸੀ ਸੇਵਾਏਂ ਸਾਡੇ ਕੋਲ ਹਮੇਸ਼ਾ ਖੁੱਲ੍ਹੀਆਂ ਰਹਿਣਗੀਆਂ, ਚਾਹੇ ਉਹ ਫਾਇਰ ਬ੍ਰਿਗੇਡ ਹੋਵੇ, ਐਂਬੂਲੈਂਸ ਹੋਵੇ ਜਾਂ ਐਡਮਿਨਿਸਟ੍ਰੇਟਿਵ ਐਮਰਜੈਂਸੀ ਹੋਵੇ, ਉਹਨਾਂ ਵਾਸਤੇ ਕੋਈ ਪ੍ਰੋਬਲਮ ਦੀ ਗੱਲ ਨਹੀਂ ਹੈ।
ਤੇ ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਪਬਲਿਕ ਨੂੰ ਤੁਹਾਡੇ ਰਾਹੀਂ ਅਸੀਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਟਾਈਮਲੀ ਆਪਣਾ ਸ਼ਨੀਵਾਰ ਨੂੰ ਜਾਂ ਅੱਜ ਸ਼ੁੱਕਰਵਾਰ ਨੂੰ ਆਪਣਾ ਤੇਲ ਭਰਾ ਕੇ ਰੱਖੋ। ਤੇਲ ਦੀ ਸਾਡੇ ਕੋਲ ਕੋਈ ਕਮੀ ਨਹੀਂ ਹੈਗੀ ਹੈ, ਕੋਈ ਦਿੱਕਤ ਨਹੀਂ ਆਉਣ ਦੇਵਾਂਗੇ।
ਹੋ ਗਿਆ। ਇੱਕ ਮਿੰਟ, ਬਹੁਤ ਹੋ ਦਿੱਤਾ ਯਾਰ, ਕਿੱਥੇ ਪੁੱਛੀ ਜਾਂਦੇ। ਸਰ, ਜਿਵੇਂ ਤੁਸੀਂ ਐਲਾਨ ਕੀਤਾ ਸੀ, ਉਸ ਤੋਂ ਬਾਅਦ ਸੈਂਟਰ ਗਵਰਨਮੈਂਟ ਦੇ ਕਿਸੇ ਨੁਮਾਇੰਦੇ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੈ?
ਐਲਾਨ ਕਰਨ ਦੇ ਬਾਅਦ ਸਾਡੇ ਨਾਲ ਕੋਈ ਹਲੀ ਗੱਲਬਾਤ ਨਹੀਂ ਹੋਈ।
ਤੇ ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਕੁਛ ਨਹੀਂ ਹੈਗੀ। ਸਾਡੀ ਮੰਗ ਤਾਂ ਇਹ ਹੈਗੀ ਕਿ ਅੱਠ ਸਾਲ ਹੋ ਗਏ, ਸਾਡਾ ਕਮਿਸ਼ਨ ਨਹੀਂ ਵਧਿਆ। ਅੱਜ ਤੁਸੀਂ ਮੈਨੂੰ ਕੋਈ ਇੱਕ ਬੰਦਾ ਦੱਸ ਦਿਓ ਜਾਂ ਇੱਕ ਆਫੀਸਰ ਦੱਸ ਦਿਓ ਜਾਂ ਇੱਕ ਕੋਈ ਬਿਜ਼ਨਸ ਅਦਾਰਾ ਦੱਸ ਦਿਓ ਜਿੱਥੇ ਪ੍ਰਗਤੀ ਨਾ ਹੋਈ ਹੋਵੇ। ਸਾਨੂੰ ਵੀ ਪ੍ਰਗਤੀ ਦਾ, ਸਾਨੂੰ ਵੀ ਇੱਕ ਫਲਨ ਫੁੱਲਣ ਦਾ ਅਧਿਕਾਰ ਹੈਗਾ। ਸਾਡੇ ਬੱਚੇ ਵੀ ਹੈਗੇ ਨੇ, ਸਾਡਾ ਪਰਿਵਾਰ ਵੀ ਹੈਗਾ।
ਤੁਹਾਡੀਆਂ ਮੇਨ ਡਿਮਾਂਡਾਂ ਕੀ ਕੀ ਹੈ?
ਸਾਡੀ ਕੋਈ ਡਿਮਾਂਡ ਨਹੀਂ ਹੈਗੀ। ਸਾਡੀ ਡਿਮਾਂਡ ਸਿਰਫ ਇਤਨੀ ਹੈ ਕਿ ਜੋ ਸਾਡੀ ਕਮਿਸ਼ਨ ਪਿਛਲੇ ਅੱਠ ਸਾਲ ਤੋਂ ਰੁਕੀ ਹੋਈ ਹੈ, ਉਹਨੂੰ ਵਧਾਇਆ ਜਾਵੇ।
ਤੇ ਹਰਦੀਪ ਪੁਰੀ ਨਾਲ ਤੁਹਾਡੀ ਕਈ ਵਾਰ ਮੀਟਿੰਗ ਵੀ ਹੋ ਚੁੱਕੀ ਹੈ।
ਨਹੀਂ, ਸਾਡੀ ਜਿਹੜੀ ਮੀਟਿੰਗਸ ਹੁੰਦੀਆਂ ਨੇ, ਉਹ ਨਾਰਮਲੀ ਆਇਲਸ ਆਇਲ ਕੰਪਨੀਜ਼ ਨਾਲ ਮੀਟਿੰਗ ਹੁੰਦੀ ਹੈ। ਡਾਇਰੈਕਟ ਸਾਡੀ ਮੰਤਰੀ ਸਾਹਿਬ ਨਾਲ ਕੋਈ ਮੀਟਿੰਗ ਨਹੀਂ ਹੁੰਦੀ ਜਾਂ ਉਹਨਾਂ ਦੇ ਅੰਡਰ ਅੰਡਰ ਸੈਕਟਰੀ ਨਾਲ ਮੀਟਿੰਗ ਹੁੰਦੀ। ਇਲੈਕਸ਼ਨ ਤੋਂ ਜਸਟ ਪਹਿਲੇ ਉਹਨਾਂ ਦੇ ਅੰਡਰ ਸੈਕਟਰੀ ਨਾਲ ਗੱਲ ਸਾਡੀ ਮੀਟਿੰਗ ਹੋਈ ਸੀ ਕੰਪਨੀਜ਼ ਦੀ ਤੇ ਸਾਡੇ ਜਿਹੜੇ ਨੈਸ਼ਨਲ ਬੋਡੀਜ਼ ਹੈਗੀਆਂ ਉਹਨਾਂ ਨਾਲ ਮੀਟਿੰਗ ਹੋਈ ਸੀ। ਉਹਨਾਂ ਨੇ ਬੜਾ ਖੇਦ ਪ੍ਰਗਟ ਕੀਤਾ ਸੀ ਕਿ ਤੁਹਾਡੇ ਅੱਠ ਸਾਲ ਤੋਂ ਤੁਹਾਡੇ ਕਮਿਸ਼ਨ ਨਹੀਂ ਵਧਿਆ ਗਿਆ, ਸਾਨੂੰ ਬੜਾ ਅਫਸੋਸ ਹੈ, ਪਰ ਅਸੀਂ ਇਲੈਕਸ਼ਨ ਦੇ ਬਾਅਦ ਵਧਾਵਾਂਗੇ। ਅਸੀਂ ਉਸੇ ਆਸ਼ਵਾਸਨ ਤੇ ਚਲੇ ਆ ਰਹੇ ਸੀ, ਪਰ ਹੁਣੀ ਜਿਹੜਾ ਸਾਡੇ ਮਾਨਨੀय ਮੰਤਰੀ ਸਾਹਿਬ ਨੇ ਜਦੋਂ ਰਾਜ ਸਭਾ 'ਚ ਜੋ ਹੁਣੀ ਇੱਕ ਕੁਐਸਚਨ ਦਾ ਆਨਸਰ ਦਿੱਤਾ, ਉਹ 'ਚ ਸਾਨੂੰ ਲੱਗਿਆ ਕਿ ਹਾਲੀ ਸਰਕਾਰ ਦੀ ਮਨਸਾ ਨਹੀਂ ਹੈਗੀ ਤੇਲ ਵਧ ਸਾਡਾ ਕਮਿਸ਼ਨ ਵਧਾਉਣ ਦੀ, ਇਸ ਕਰਕੇ ਸਾਨੂੰ ਮਜਬੂਰਨ ਇਹ ਫੈਸਲਾ ਲੈਣਾ ਪਿਆ।
ਕਦ ਤੱਕ ਜਾਰੀ ਰਹੇਗਾ ਸਰ?
ਇਹ ਤਾਂ ਹੁਣ ਸਰਕਾਰਾਂ ਉੱਪਰ ਡਿਪੈਂਡ ਕਰਦਾ।
ਸਰ, ਇਹ ਤੁਹਾਡਾ ਤੁਹਾਡਾ ਸਟ੍ਰਾਈਕ ਹੈ, ਇਹ ਡਿਸਟ੍ਰਿਕਟ ਜਾਂ ਸਟੇਟ?
ਇਹ ਸਟ੍ਰਾਈਕ ਨਹੀਂ ਹੈ। ਪਹਿਲੀ ਚੀਜ਼ ਤੇ ਤੁਸੀਂ ਇਹ ਸਮਝ ਲਓ, ਇਹ ਸਟ੍ਰਾਈਕ ਨਹੀਂ ਹੈ। ਅਸੀਂ ਵੀਕਲੀ ਆਫ ਤੇ ਜਾ ਰਹੇ ਹਾਂ, ਇੱਕ ਛੁੱਟੀ ਲੈ ਰਹੇ ਹਾਂ ਅਸੀਂ। ਕੋਈ ਸਟ੍ਰਾਈਕ ਨਹੀਂ ਹੈਗੀ, ਕੋਈ ਬੰਦ ਨਹੀਂ ਹੈਗੀ। ਸਾਡਾ ਵੀ ਅਧਿਕਾਰ ਹੈ ਛੁੱਟੀ ਲੈਣ ਦਾ, ਸਾਡੇ ਸਾਡੇ ਸਟਾਫ ਨੂੰ ਵੀ ਅਧਿਕਾਰ ਹੈ, ਸਾਡੇ ਬੰਦਿਆਂ ਨੂੰ ਵੀ ਅਧਿਕਾਰ ਹੈ ਕਿ ਅਸੀਂ ਛੁੱਟੀ ਲੈਣ ਦਾ।
ਨਹੀਂ, ਇਕੱਲਾ ਲੁਧਿਆਣਾ ਜਾਂ ਪੂਰਾ ਪੰਜਾਬ?
ਦੇਖਣ ਗੈਸ ਏਜੰਸੀਆਂ ਬੰਦ ਹੁੰਦੀਆਂ ਨੇ, ਉਹ ਵੀ ਉਹਨਾਂ ਵੀ ਲੈਂਦੇ ਨੇ, ਸਾਰੇ ਅਦਾਰੇ ਬੰਦ ਹੁੰਦੇ ਨੇ।
ਜੀ ਜੀ।
ਔਰ ਤੁਸੀਂ ਦੇਖੋ, ਸਾਰੇ ਅਦਾਰੇ ਦੇ ਨਾਲ ਸਰਕਾਰਾਂ ਟਾਈਮ ਟੂ ਟਾਈਮ ਆਪਣੀ ਗਾਈਡਲਾਈਨਸ ਦਿੰਦੀ ਹੈ ਕਿ ਇੱਕ ਛੁੱਟੀ ਦਾ ਅਧਿਕਾਰ ਸਾਰਿਆਂ ਨੂੰ ਹੈਗਾ, ਸਾਨੂੰ ਵੀ ਹੈ, ਅਸੀਂ ਮੰਗ ਰਹੇ ਹਾਂ। ਪਰ ਹੁਣ ਪਤਾ ਕੀ ਹੈ, ਸਾਰਿਆਂ ਨੂੰ ਦੇਖਦੇ ਦੇਖਦੇ ਆਦਤ ਇਤਨੀ ਹੋ ਗਈ ਹੈ ਨਾ ਕਿ ਇਹ ਕਦੀ ਪੰਪ ਬੰਦ ਨਹੀਂ ਹੁੰਦੇ, ਇਸ ਵਾਸਤੇ ਸ਼ਾਇਦ ਇਤਨਾ ਕੁਐਸਚਨ ਉੱਠ ਰਿਹਾ।
ਜੀ।
ਅਗਰ ਇਹੀ ਅਗਰ ਸੰਡੇ ਬੰਦ ਹੁੰਦੇ ਤਾਂ ਇਹ ਕੁਐਸਚਨ ਨਹੀਂ ਉੱਠਦਾ।
ਜੀ, ਨਹੀਂ ਕਹਿ ਰਹੇ ਕਿ ਇਕੱਲਾ ਲੁਧਿਆਣੇ 'ਚ ਇਹ ਬੰਦ ਹੋ ਰਿਹਾ ਕਿ ਕਿ ਸਾਰੇ?
ਅਸੀਂ ਹਾਲੇ ਸ਼ੁਰੂਆਤ ਲੁਧਿਆਣੇ ਤੋਂ ਕਰ ਰਹੇ ਹਾਂ। ਪੱਚੀ ਤਰੀਕ ਨੂੰ ਪੂਰਾ ਪੰਜਾਬ ਸਾਡੇ ਨਾਲ ਆ ਰਿਹਾ ਔਰ ਬਹੁਤ ਬਹੁਤ ਸਾਰੀ ਸਟੇਟਾਂ ਸਾਡੇ ਨਾਲ ਆ ਰਹੀਆਂ।